ਸਤਿ ਸ਼੍ਰੀ ਅਕਾਲ। ਅੱਜ ਆਪਾਂ gururamdas ਜੀ ਦੀ ਬਾਣੀ ਦੇ ਇੱਕ ਬਹੁਤ ਹੀ ਖਾਸ ਸ਼ਬਦ ਤੇ ਥੋੜੀ ਗੱਲਬਾਤ ਕਰਾਂਗੇ। ਇਹ ਰਾਗ ਆਸਾ ਵਿੱਚ ਦਰਜ ਹੈ।
ਹਾਂਜੀ।
ਤੇ ਸਾਡੇ ਕੋਲ ਜਿਹੜਾ ਖੋਜ ਸ਼ਬਦ ਮਹਿਲੇ ਪ੍ਰੋਜੈਕਟ ਦਾ ਇੱਕ ਪਾਰਟ ਹੈ ਜੀ, ਜਿਸ 'ਚ ਇਹਦੀ ਵਿਆਖਿਆ ਹੈ।
ਅੱਛਾ ਜੀ।
ਆਪਣਾ ਮਕਸਦ ਬਸ ਇਹੀ ਹੈ ਕਿ ਇਸ ਬਾਣੀ ਦੀ, ਖਾਸ ਕਰਕੇ ਚੌਥੀ ਪੌੜੀ ਦੇ ਜਿਹੜੇ ਡੂੰਘੇ ਅਰਥ ਨੇ, ਉਹਨਾਂ ਨੂੰ ਸਮਝੀਏ ਤੇ ਇਹਦੀਆਂ ਮੁੱਖ ਸਿੱਖਿਆਵਾਂ ਕੀ ਨੇ।
ਬਿਲਕੁਲ। ਇਹ ਪੌੜੀ, ਜਿਵੇਂ ਤੁਸੀਂ ਕਿਹਾ, ਰਾਗ ਆਸਾ 'ਚ ਹੈ ਤੇ gururamdas ਜੀ ਦਾ ਤੀਜਾ ਛੰਦ ਘਰ ਚੌਥਾ, ਇਹ ਉਹਦਾ ਹਿੱਸਾ ਹੈ।
ਹਾਂਜੀ।
ਤੇ ਇਹਦੀ ਖਾਸੀਅਤ ਦੇਖੋ, ਇਸ ਦੀ ਨਿਮਰਤਾ ਭਰੀ ਅਰਦਾਸ 'ਚ ਹੈ। ਗੁਰੂ ਸਾਹਿਬ ਨਾਲ ਇੱਕ ਤਰ੍ਹਾਂ ਨਾਲ ਜੀਵ ਦੀ ਆਵਾਜ਼ ਬਣ ਕੇ ਪਰਮਾਤਮਾ ਅੱਗੇ ਮਤਲਬ ਤਿੰਨ ਮੁੱਖ ਗੱਲਾਂ ਰੱਖ ਰਹੇ ਨੇ।
ਅੱਛਾ, ਕਿਹੜੀਆਂ ਤਿੰਨ ਗੱਲਾਂ?
ਇੱਕ ਤਾਂ ਸਾਡੀਆਂ ਭੁੱਲਾਂ ਦੀ ਮਾਫੀ, ਜੋ ਅਸੀਂ ਬਹੁਤ ਕਰਦੇ ਹਾਂ। ਦੂਜਾ ਸੁੰਮਤ ਵਾਸਤੇ, ਯਾਨੀ ਚੰਗੀ ਸੋਚ, ਸਹੀ ਸਮਝ।
ਠੀਕ ਹੈ।
ਤੇ ਤੀਜਾ ਕਿ ਸਾਨੂੰ ਉਸਤਤ ਕਰਨ ਦੀ, ਸਿਫਤ ਸਲਾਹ ਕਰਨ ਦੀ ਸ਼ਕਤੀ ਮਿਲੇ, ਸਮਰੱਥਾ ਮਿਲੇ।
ਬਹੁਤ ਖੂਬ। ਆਪਾਂ ਪਹਿਲੀ ਤੁਕ ਤੋਂ ਹੀ ਸ਼ੁਰੂ ਕਰਦੇ ਹਾਂ ਫਿਰ। ਜਿਉ ਭਾਵੇ ਤਿਉ ਰਾਖ ਲਏ, ਹਮ ਸਰਣ ਪ੍ਰਭ ਆਏ RAM ਰਾਜੇ। ਇਹਦਾ ਕੀ ਮਤਲਬ ਬਣਦਾ ਹੈ? ਸਿਰਫ ਇਹ ਕਿ ਜੋ ਮਰਜ਼ੀ ਕਰ?
ਨਹੀਂ ਨਹੀਂ, ਇਹ ਉਸ ਤੋਂ ਕਿਤੇ ਡੂੰਘੀ ਗੱਲ ਹੈ। ਇਹ ਸਿਰਫ ਲਾਚਾਰੀ ਨਹੀਂ, ਇਹ ਭਰੋਸਾ ਹੈ, ਪੂਰਾ ਸਮਰਪਣ।
ਅੱਛਾ।
ਮਤਲਬ ਹੇ ਪ੍ਰਭੂ, ਜਿਵੇਂ ਤੈਨੂੰ ਚੰਗਾ ਲੱਗੇ, ਜਿਵੇਂ ਤੇਰੀ ਰਜ਼ਾ ਹੋਵੇ, ਉਵੇਂ ਸਾਨੂੰ ਰੱਖ, ਸਾਡੀ ਰੱਖਿਆ ਕਰ।
ਹਾਂ।
ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਆਪਣੀ ਸਿਆਣਪ ਛੱਡਤੀ। ਬਿਲਕੁਲ, ਹਮ ਸਰਣ ਪ੍ਰਭ ਆਏ ਦਾ ਮਤਲਬ ਇਹ ਹੈ ਕਿ ਅਸੀਂ ਆਪਣਾ ਸਭ ਕੁਝ, ਆਪਣਾ ਕੰਟਰੋਲ ਉਹ ਤੇਰੇ ਹਵਾਲੇ ਕਰਤਾ, ਹੁਣ ਡੋਰ ਤੇਰੇ ਹੱਥ 'ਚ ਹੈ।
ਸਹੀ ਗੱਲ ਹੈ, ਇਹ ਤਾਂ ਬਹੁਤ ਉੱਚੀ ਅਵਸਥਾ ਹੋਈ ਫਿਰ।
ਹਾਂਜੀ ਬਿਲਕੁਲ, ਆਪਣੀ ਮਰਜ਼ੀ ਛੱਡ ਕੇ ਰਜ਼ਾ ਚ ਆਉਣਾ। ਤੇ ਅਗਲੀ ਤੁਕ ਦੇਖੋ, ਇਸੇ ਗੱਲ ਨੂੰ ਹੋਰ ਖੋਲਦੀ ਹੈ, ਸਾਡੀ ਕਮਜ਼ੋਰੀ ਦੱਸਦੀ ਹੈ। ਹਮ ਭੂਲ ਵਿਗਾੜੈ ਦਿਨਸ ਰਾਤ ਹਰ ਲਾਜ ਰਖਾਏ।
ਹਮ ਭੂਲ ਵਿਗਾੜੇ ਦਿਨਸ ਰਾਤ, ਇਹ ਬਹੁਤ ਮਤਲਬ ਆਮ ਗੱਲ ਹੈ ਸਾਡੇ ਲਈ। ਇਹ ਸਿਰਫ ਵੱਡੇ ਪਾਪਾਂ ਦੀ ਗੱਲ ਨਹੀਂ ਹੈ ਨਾ?
ਨਹੀਂ ਨਹੀਂ, ਇਹ ਰੋਜ਼ ਦੀਆਂ ਨੇ। ਅਣਜਾਣ 'ਚ, ਕਦੇ ਜਾਣਬੁੱਝ ਕੇ, ਮਨ ਦੇ ਵਿਕਾਰ, ਸੋਚ ਦੀਆਂ ਗਲਤੀਆਂ ਜੋ ਸਾਨੂੰ ਸਹੀ ਰਾਹ ਤੋਂ ਲਾਂਭੇ ਕਰਦੀਆਂ ਨੇ।
ਤੇ ਵਿਗਾੜ ਦਾ ਮਤਲਬ ਹੈ ਸਾਡੇ ਜੀਵਨ ਨੂੰ, ਸਾਡੀ ਸ਼ਾਂਤੀ ਨੂੰ ਖਰਾਬ ਕਰ ਰਹੀਆਂ ਨੇ।
ਹਾਂਜੀ, ਤੇ ਫਿਰ ਬੇਨਤੀ ਕੀ ਹੈ? ਹਰ ਲਾਜ ਰਖਾਏ। ਹੁਣ ਇਹ ਲਾਜ, ਇਹ ਇੱਜ਼ਤ ਕੀ ਹੈ?
ਹਾਂ, ਇਹ ਵੀ ਸੋਚਣ ਵਾਲੀ ਗੱਲ ਹੈ।
ਇੱਕ ਤਾਂ ਹੋ ਸਕਦਾ ਦੁਨਿਆਵੀ ਇੱਜ਼ਤ, ਕਿ ਰੱਬਾ ਸਾਡੇ ਔਗਣ ਢੱਕ ਲੈ, ਸਾਨੂੰ ਸ਼ਰਮਿੰਦਾ ਨਾ ਹੋਣ ਦੇਵੀਂ। ਪਰ ਇਸ ਤੋਂ ਡੂੰਘਾ ਅਰਥ ਹੈ ਅਧਿਆਤਮਿਕ ਇੱਜ਼ਤ ਦਾ, ਕਿ ਭਾਵੇਂ ਅਸੀਂ ਭੁੱਲਣਹਾਰ ਹਾਂ, ਪਰ ਤੇਰੇ ਦਰ ਤੇ ਸਾਡੀ ਅਰਦਾਸ ਮੰਨੀ ਜਾਵੇ, ਤੇਰੀ ਮਿਹਰ ਬਣੀ ਰਵੇ, ਤੇਰੇ ਨਾਲੋਂ ਟੁੱਟੀਏ ਨਾ।
ਬਹੁਤ ਵਧੀਆ। ਤੇ ਅੱਗੇ ਬੇਨਤੀ ਹੋਰ ਵੀ ਨਿਮਰਤਾ ਵਾਲੀ ਹੋ ਜਾਂਦੀ ਹੈ। ਹਮ ਬਾਰਿਕ ਤੂੰ ਗੁਰੂ ਪਿਤਾ ਹੈ, ਦੇ ਮਤ ਸਮਝਾਏ।
ਹਾਂ, ਇੱਥੇ ਦੇਖੋ ਬਾਰਿਕ ਕਿਹਾ ਹੈ, ਅਣਜਾਣ ਬੱਚੇ। ਸਾਨੂੰ ਕੀ ਪਤਾ ਸਹੀ ਕੀ ਹੈ, ਗਲਤ ਕੀ ਹੈ, ਅਗਿਆਨੀ ਹਾਂ।
ਤੇ ਪਰਮਾਤਮਾ ਨੂੰ ਗੁਰੂ ਪਿਤਾ, ਯਾਨੀ ਪਿਤਾ ਵਾਲਾ ਪਿਆਰ ਵੀ ਤੇ ਗੁਰੂ ਵਾਲਾ ਗਿਆਨ ਵੀ।
ਬਿਲਕੁਲ, ਉਹ ਪਿਤਾ ਵੀ ਹੈ ਪਾਲਣ ਵਾਲਾ ਤੇ ਉਹ ਗੁਰੂ ਵੀ ਹੈ ਜੋ ਸਾਨੂੰ ਸਹੀ ਮੱਤ, ਉਹ ਸੁੰਮਤ ਦੇ ਕੇ ਸਮਝਾਉਂਦਾ ਹੈ।
ਹਾਂਜੀ, ਆਹ ਸੁਮਤ ਸ਼ਬਦ ਬਾਰ-ਬਾਰ ਆ ਰਿਹਾ। ਇਹ ਹੈ ਕੀ ਅਸਲ 'ਚ? ਕੀ ਇਹ ਸਿਰਫ ਚੰਗੀ ਅਕਲ ਹੈ?
ਦੇਖੋ, ਇਹ ਸਿਰਫ ਦੁਨਿਆਵੀ ਅਕਲ ਨਹੀਂ, ਇਹ ਉਹ ਬੁੱਧੀ ਹੈ, ਉਹ ਸਮਝ ਹੈ ਜਿਹੜੀ ਰੱਬ ਨਾਲ ਜੋੜਦੀ ਹੈ।
ਅੱਛਾ।
ਜਿਹੜੀ ਮਾਇਆ ਦੇ ਭੁਲੇਖਿਆਂ ਤੋਂ ਬਚਾਉਂਦੀ ਹੈ, ਸੱਚ ਝੂਠ ਦੀ ਪਛਾਣ ਕਰਾਉਂਦੀ ਹੈ। ਇਹ ਗੁਰੂ ਦੀ ਕਿਰਪਾ ਨਾਲ ਮਿਲਦੀ ਹੈ।
ਤਾਂ ਇਹ ਮਨਮਤ ਤੋਂ ਉਲਟ ਹੋਈ?
ਹਾਂਜੀ ਬਿਲਕੁਲ, ਮਨਮਤ ਹੁੰਦੀ ਹੈ ਆਪਣੇ ਮਨ ਦੀ ਮੱਤ।
ਤੇ ਸੁੰਮਤ ਹੈ ਗੁਰੂ ਦੀ ਮੱਤ, ਉੱਚੀ ਮੱਤ, ਜਿਸ ਨਾਲ ਜੀਵਨ ਸਹੀ ਹੁੰਦਾ ਹੈ, ਭੁੱਲਾਂ ਘਟਦੀਆਂ।
ਠੀਕ ਹੈ। ਤੇ ਫਿਰ ਪੌੜੀ ਦਾ ਅੰਤ ਕਿਵੇਂ ਹੁੰਦਾ ਹੈ?
ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ। ਇੱਥੇ ਗੁਰੂ ਸਾਹਿਬ ਨਾਨਕ ਦੀ ਮੋਹਰ ਵਰਤ ਕੇ ਆਪਣੇ ਆਪ ਨੂੰ ਰੱਬ ਦਾ ਦਾਸ ਕਹਿ ਰਹੇ ਨੇ।
ਹਰ ਕਾਂਢਿਆ ਮਤਲਬ ਮੈਂ ਹਰੀ ਦਾ ਅਖਵਾਉਣਾ ਹਾਂ, ਮੈਂ ਉਹਦਾ ਦਾਸ ਹਾਂ। ਤੇ ਫਿਰ ਬੇਨਤੀ ਕਰਦੇ ਨੇ।
ਹਾਂ, ਕਿ ਹੇ ਹਰੀ, ਮੇਰੀ ਪੈਜ ਰੱਖ, ਮੇਰੀ ਇੱਜ਼ਤ ਰੱਖ। ਇਹ ਉਹੀ ਲਾਜ ਵਾਲੀ ਗੱਲ ਹੀ ਹੈ, ਪਰ ਹੁਣ ਦਾਸ ਹੋਣ ਦੇ ਨਾਤੇ ਇਹ ਪੂਰੀ ਤਰ੍ਹਾਂ ਉਸ ਤੇ ਨਿਰਭਰਤਾ ਹੈ।
ਹਾਂ, ਇਹ ਤਾਂ ਫਿਰ ਸਮਰਪਣ ਦਾ ਸਿਖਰ ਹੀ ਹੋ ਗਿਆ।
ਬਿਲਕੁਲ, ਜਦੋਂ ਕੋਈ ਆਪਣੇ ਆਪ ਨੂੰ ਪੂਰੀ ਤਰ੍ਹਾਂ ਦਾਸ ਮੰਨ ਲੈਂਦਾ ਹੈ ਤਾਂ ਉਹਦੀ ਇੱਜ਼ਤ ਮਾਲਿਕ ਦੀ ਇੱਜ਼ਤ ਬਣ ਜਾਂਦੀ ਹੈ। ਫਿਰ ਮਾਲਿਕ ਆਪ ਰੱਖਿਆ ਕਰਦਾ ਹੈ।
ਤਾਂ ਫਿਰ ਜੇ ਆਪਾਂ ਸਾਰ ਕੱਢੀਏ ਇਸ ਪੂਰੀ ਪੌੜੀ ਦਾ, ਤਾਂ ਮੁੱਖ ਗੱਲ ਕੀ ਨਿਕਲਦੀ ਹੈ?
ਮੁੱਖ ਗੱਲ ਇਹੀ ਹੈ ਜੀ ਕਿ ਇਹ ਇੱਕ ਬਹੁਤ ਹੀ ਨਿਮਰਤਾ ਵਾਲੀ ਅਰਦਾਸ ਹੈ।
ਪਰਮਾਤਮਾ ਅੱਗੇ।
ਹਾਂਜੀ, ਪਹਿਲਾਂ ਆਪਣੀਆਂ ਕਮਜ਼ੋਰੀਆਂ, ਗਲਤੀਆਂ ਮੰਨਣਾ, ਉਹਨਾਂ ਦੀ ਮਾਫੀ ਮੰਗਣੀ।
ਹਾਂਜੀ।
ਫਿਰ ਸਹੀ ਜੀਵਨ ਜਿਉਣ ਲਈ ਸੁਮੱਤ ਮੰਗਣੀ।
ਹਾਂਜੀ।
ਸਹੀ।
ਤੇ ਨਾਲੇ ਉਸਤਤ ਕਰਨ ਦੀ ਤਾਕਤ ਵੀ।
ਬਿਲਕੁਲ, ਸਿਫਤ ਸਲਾਹ ਕਰਨ ਦੀ ਯੋਗਤਾ, ਉਹ ਸ਼ਕਤੀ ਨਹੀਂ ਮੰਗਣੀ।
ਹਾਂਜੀ।
ਜਿਵੇਂ ਉਸ ਨੋਟ 'ਚ ਵੀ ਲਿਖਿਆ ਸੀ ਨਾ, ਸਿੱਧਾ ਜਿਹਾ।
ਹਾਂ।
ਅਸੀਂ ਬਹੁਤ ਗਲਤੀਆਂ ਕਰਦੇ ਹਾਂ, ਸਾਨੂੰ ਸੁਮੱਤ ਬਖਸ਼, ਸਾਨੂੰ ਸਿਫਤ ਸਲਾਹ ਦੀ ਸਮਰੱਥਾ ਬਖਸ਼। ਬੜਾ ਸਪਸ਼ਟ ਸੰਦੇਸ਼ ਹੈ।
ਬਿਲਕੁਲ।
ਤੇ ਇੱਥੇ ਨਾ ਇੱਕ ਗੱਲ ਹੋਰ ਸੋਚਣ ਵਾਲੀ ਰਹਿ ਜਾਂਦੀ ਹੈ।
ਹਾਂਜੀ।
ਕਿ ਗੁਰੂ ਸਾਹਿਬ ਜੋ ਸਾਨੂੰ ਸਿਖਾ ਰਹੇ ਨੇ, ਆਪਣੀਆਂ ਭੁੱਲਾਂ ਨੂੰ ਮੰਨਣਾ, ਆਪਣੀ ਅਗਿਆਨਤਾ ਯਾਨੀ ਬਾਰਿਕ ਹੋਣਾ ਸਵੀਕਾਰ ਕਰਨਾ ਤੇ ਪੂਰੀ ਤਰ੍ਹਾਂ ਰੱਬ ਦੀ ਸ਼ਰਨ 'ਚ ਆਉਣਾ, ਸ਼ਰਨ ਪ੍ਰਭ ਆਏ।
ਹੂੰ।
ਕਿਆ ਇਹ ਸਭ ਕਰਨਾ, ਇਹ ਅਮਲ, ਇਹ ਆਪਣੇ ਆਪ 'ਚ ਹੀ ਉਹ ਪਹਿਲਾ ਕਦਮ ਨਹੀਂ?
ਜਿਸ ਨਾਲ ਉਹ ਬਖਸ਼ਿਸ਼ ਮਿਲਦੀ ਹੈ।
ਹਾਂਜੀ, ਜਿਸ ਨਾਲ ਉਹ ਸੁੰਮਤ ਜਾਂ ਉਹ ਪੈਜ ਮਿਲਦੀ ਹੈ ਜਿਸ ਦੀ ਅਸੀਂ ਅਰਦਾਸ ਕਰ ਰਹੇ ਹਾਂ। ਕਿਵੇਂ ਕਹਾਂ, ਸ਼ਾਇਦ ਆਪਣੀ ਕਮਜ਼ੋਰੀ ਨੂੰ ਇਮਾਨਦਾਰੀ ਨਾਲ ਮੰਨ ਲੈਣਾ ਹੀ ਅਸਲ ਤਾਕਤ ਬਣ ਜਾਂਦਾ ਹੈ।
ਵਾਹ, ਇਹ ਬਹੁਤ ਡੂੰਘੀ ਗੱਲ ਹੈ ਸੋਚਣ ਲਈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।